ਜਦੋਂ ਮੈਂ ਜਾਂਦਾ ਮੈਂ ਜਿੱਦਰ ਦੇਖਦਾ ਸਾਰੇ ਕੰਬ ਬੱਦਲ ਸਾਹਮਣੇ ਕਰਾਏ ਹੋਏ ਨੇ ਫੇ ਵੋਟਾ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ ਇਹ ਨਹੀਂ ਦੇਖਦਾ ਵੀ ਸਾਰੀ ਲੋਟੀ ਬੱਦਲ ਸਾਹਨੇ ਕੀਤੀ ਹੋਈ ਹੈ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊਗਾ ਤਾਂ ਕੀ ਦੇਖਦਾ ਹੋਊਗਾ ਇਹ ਕੰਮ ਵੀ ਬੱਦਲ ਸਾਹਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ ਜਦੋਂ ਚਿੱਟੇ ਨਾਲ ਜਵਾਕ ਸਰਿੰਜਾ ਲਾਉਣਾ ਦੇਖਦਾ ਹੋਊਗਾ ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ ਉਹ ਨਹੀਂ ਮੰਡੀਆਂ ਬੋਦਲ ਸਾਹ ਨੇ ਬੜਾਈਆਂ ਜੁੱਧਰ ਮਰਜੀ ਚੱਲ ਜੋ ਬੋਦਲ ਸਾਹ ਆਏ ਓ ਯਾਰ ਬੜੀ ਮੁਸ਼ਕਲ ਨਾਲ ਥੋੜੇ ਤੋਂ ਖੜਾ ਛੜਾਇਆ ਲੋਕਾਂ ਨੇ ਬੱਸ ਕਰ ਯਾਰ ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕਹਿ ਕੀ ਗਿਆ ਕਈ ਵਾਰੀ ਐਂ ਹੀ ਕਹਿ ਜਾਂਦਾ ਉਹ ਪੰਜਾਬ ਚ ਨਸ਼ਾ ਕਾਲੀ ਦਾ ਲੈ ਕੇ ਆਏ ਓਏ ਨਹੀਂ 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 ਕਾਂਗਰਸ ਲੈ ਕੇ ਆਈ ਹੈ ਉਹ ਜਦੋਂ ਤੱਕ ਕਾਂਗਰਸ ਕਹਿੰਦਾ ਉਹ ਮੰਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਜੱਪਟੇ ਜੀ ਐਨੇ ਜਿੱਚ ਜੁਕਾਰਾ ਛੱਡ ਦਿੰਦੇ ਨੇ ਬੋਲ ਸੋਨਹੌਲ ਚਲੋ ਜੀ ਆ ਤਾਂ ਉਹਦੀ ਹਾਲਤ ਹੋਈ ਪਈ ਹੈ ਪਮਤਰੇ ਪਏ ਨੇ ਉਹ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਸਵਿਚ ਕਰਕੇ ਤੁਸੀਂ ਬਹੁਤ ਕੁੱਤਾ ਪਾਈਆਂ ਹੋਣੀਆਂ ਮੈਂ ਮੈਂ ਨਹੀਂ ਕਹਿੰਦਾ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਤੱਕੜੀ ਨੂੰ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਪੰਜੇ ਨੂੰ ਤੁਹਾਡਾ ਕਸੂਰ ਨਹੀਂ ਹੈਗਾ ਇੱਥੇ ਕੋਈ ਪਾਰਟੀ ਦੋਸੀ ਜਾਇ ਇਹਨੂੰ ਜਾਂ ਉਹਨੂੰ ਕਰੀਏ ਕੀ ਫਿਰ ਜਾਈਏ ਕਿ ਤੇਜਾ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜਾ ਜਿਹਾ ਲੱਗਾ ਯਾਰ ਥੋੜਾ ਚੱਕ ਕਰਕੇ ਦੇਖੀਏ ਇਹਨਾਂ ਨੂੰ ਵੀ ਪਰ ਹੁਣ ਤੁਹਾਨੂੰ ਲੱਗਦਾ ਫਰਕ ਵੀ ਹਾਂ ਅਗੇ ਨਾ ਫਰਕ ਐ ਬਈ ਹੁਣ ਜੇ ਦੋੜਾ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ ਚ ਪਾਈ ਚਾਰੇ ਚ ਆਪਾਂ ਪਤਾ ਲੈਣ ਜਾਂਦੇ ਆ ਕਿਵੇਂ ਐ ਬਈ ਮੁੰਡਾ ਠੀਕ ਐ ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ ਦੋ ਤਿੰਨ ਦਿਨ ਜੇ ਤਾਂ ਹੋ ਗਿਆ ਠੀਕ ਠੀਕ ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ ਆਪਾਂ ਕਹਿੰਨੇ ਚੱਲ ਭਾਈ ਦਿੱਲੀ ਦੀ ਲੋੜ ਨਾ ਪਵੇ ਇੱਥੀ ਠੀਕ ਹੋ ਜੇ ਪਰਮਾਤਮਾ ਕਰੇ ਚਲੋ ਵਧੀਆ ਤੇ ਆਪਾਂ ਨਾਲ ਇੱਕ ਸਲਾਹ ਦੇ ਆਉਣੇ ਆ ਆ ਬੇਲਾ ਪਿੰਡ ਨਾਲੀ ਉੱਥੇ ਦਾ ਇੱਕ ਸਿਆਣਾ ਹੈ ਉਹ ਝਾੜਾ ਕਰਦਾ ਉਹ ਥੋੜਾ ਸਾਡੇ ਥੋੜਾ ਕਹਿ ਦਿੰਦੇ ਉਹਨੂੰ ਤੁਹਾਡੇ ਕੀ ਕਹਿੰਦੇ ਉਹ ਜਿਹੜਾ ਝਾੜਾ ਵੀ ਝਾੜਾ ਕਰਦਾ ਭਾਈ ਉਹ ਤੂੰ ਝਾੜਾ ਕਰਾ ਕੇ ਦੇਖ ਲੋ ਉਹਦੇ ਝਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ ਬਲਤੇਬ ਬਲਤੇਬ ਦਾ ਪੋਤਾ ਗਨਾਮ ਦਾ ਪਾਣਜਾ ਹਨ ਬਿਉਧ ਚਾੜੇ ਨਾਲ ਵੀ ਠੀਕ ਹੋ ਗਏ ਉਹ ਜਿਹੜਾ ਘਰ ਹੁਣ ਗਰੀਬ ਵਿਚਾਰਾ ਬਿਮਾਰੀ ਦਾ ਸ਼ਿਕਾਰ ਹੈ ਉਹ ਕਹਿੰਦੇ ਬਈ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਉਹੀ ਮਨ ਚ ਬਹਿਮ ਹੀ ਨਾ ਰਹਿ ਜੇ ਓਏ ਵੀ ਕਰਾ ਲੈਣ ਨੇ ਇਹ ਵੀ ਉੱਥੇ ਚਲੇ ਜਾਂਦੇ ਨੇ ਚਾੜਾ ਕਰਾ ਲੈਣ ਨੇ ਆਹੀ ਗੱਲ ਮੈਂ ਕਹਿੰਨਾ ਪੰਜਾਬ ਨਾਲ ਵੀ ਇਹੀ ਹੋਈ ਹੈ ਦੋ ਡਾਕਟਰ ਲਾਇਜ ਕਰਦੇ ਰਹੇ ਹੁਣ ਤੱਕ ਪੰਜ ਸਾਲ ਕਾਲੀ ਡਾਕਟਰ ਪੰਜ ਸਾਲ ਕਾਂਗਰਸੀ ਡਾਕਟਰ ਫੇਰ ਫੇਰ ਕਾਲੀ ਡਾਕਟਰ ਫੇਰ ਫੇਰ ਕਾਂਗਰਸੀ ਡਾਕਟਰ ਮੈਂ ਹੁਣ ਤੁਹਾਨੂੰ ਇਹੀ ਕਹਿਣਾ ਹੁਣ ਝਾੜਾ ਜਿਹੜਾ ਕਰਾਇਆ ਹੈ ਨਾ ਇੱਥੇ ਰੱਖ ਲਿਓ ਝਾੜਾ ਠੀਕ ਬਹਿ ਗਿਆ ਆਪਾਂ ਨੂੰ ਸਕੂਲ ਵਧੀਆ ਬਣ ਜਾਂਦੇ ਨੇ ਹਸਪਤਾਲ ਵਧੀਆ ਬਣ ਜਾਂਦੇ ਨੇ ਇਹਦੇ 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 ਵਰਗੀ ਕਿਹੜੀ ਮौज ਹੈ ਕੀ ਪਤਾ ਕਿਹੜਾ ਝਾੜਾ ਠੀਕ ਪੈ ਜੇ ਪੰਜਾਬ ਤਾਂ ਧਰਤੀ ਬਰਕਤ ਵਾਲੀ ਐ ਗੁਰੂਆਂ ਦੀ ਧਰਤੀ ਐ ਸ਼ਹੀਦਾਂ ਦੀ ਧਰਤੀ ਐ ਇਹ ਤਾਂ ਬਰਕਤ ਵਾਲੀ ਧਰਤੀ ਇੱਥੇ ਆ ਕੇ ਤਾਂ ਕੋਈ ਭੁੱਖਾ ਹੀ ਨਹੀਂ ਮਰਦਾ ਪੰਜਾਬ ਭੁੱਖਾ ਕਿਵੇਂ ਮਰਨ ਲੱਗਾ ਤਾਂ ਇਹਨਾਂ ਨੇ ਪੰਜਾਬ ਨੂੰ ਛੱਡ ਕੇ ਕਿਉਂ ਜਾਣ ਲੱਗੇ ਅਸੀਂ ਸਾਡੇ ਮੁੰਡੇ ਕਿਉਂ ਜਾਣ ਬਾਹਰਲੇ ਮੁਲਕਾਂ 'ਚ ਐਨੀ ਸੋਹਣੀ ਧਰਤੀ ਐ ਨੇਕੀ ਮਿਹਨਤੀ ਕੌਮ ਹਰ ਕਿਸਮ ਦਾ ਮੌਸਮ ਫੇਰ ਵੀ ਭੱਜੀ ਜਾਂਦੇ ਆ ਇੰਨਾ ਕਰਕੇ ਇਨਾਂ ਵਰਗੇ ਇਹਨਾਂ ਦਾ ਕੋਈ ਐਵਾਰ ਇਹ ਆਪ ਸਾਰੇ ਇੱਥੇ ਨੇ ਲੁੱਟ ਲੁੱਟ ਕੇ ਪੰਜਾਬ ਦਾ ਉਹ ਮੈਨੂੰ ਕੋਈ ਕਹਿੰਦਾ ਗਿਰਜਾਂ ਕਿਉਂ ਖਤਮ ਹੋ ਗਈਆਂ ਪੰਜਾਬ ਚੋਂ ਗਿਰਜਾਂ ਮੈਂ ਗਿਰਜਾਂ ਸ਼ਰਮਣ ਵਾਲੀ ਚਲੀਆਂ ਗਈਆਂ ਵੀ ਜਿਹੜਾ ਕੰਮ ਸਾਡਾ ਸੀ ਉਹ ਤਾਂ ਲੀਡਰ ਕਰਨ ਲੱਗ ਗਏ ਖੂਨ ਨਿਚੋੜਨਾ ਹੁੰਦਾ ਖੂਨ ਹੀ ਪੀਣਾ ਹੁੰਦਾ ਹੱਡੀਆਂ ਚੋਂ ਉਹ ਤਾਂ ਮੈਂ ਕਿਹਾ ਲੀਡਰ ਕਰੀ ਜਾਂਦੇ ਨੇ ਉਹ ਬਣਾ ਲੈ ਕਿਤੇ ਕਿਤੇ ਕਦੇ ਕਿਤੇ ਕੋਈ ਨਹੀਂ ਸਭ ਨਿਕਲਣਗੇ ਸਭ ਦੀਆਂ ਕਾਗਜ਼ ਆਈ ਜਾਂਦੇ ਨੇ ਬਸ ਆਉਣ ਵਾਲੀਆਂ ਨੇ ਹਰੇਕ ਦੀਆਂ ਵਾਰੀਆਂ ਆ ਜਿਹੜੇ ਇੱਕ ਦਮ ਤੁਸੀਂ ਦੇਖੋ ਵੱਡਾ ਫੜਿਆ ਚਿੱਟੇ ਦਾ ਵਪਾਰੀ ਵੱਡਾ ਸਭ ਤੋਂ ਜਿਹਦਾ ਨਾਂ ਚਿੱਟੇ ਦਾ ਹੈ ਵੱਡਾ ਫੜਿਆ ਉਹਦੇ ਹੱਕ 'ਚ ਕੌਣ-ਕੌਣ ਆਗੇ ਕੈਪਟਨ ਅਮਰਿੰਦਰ ਉਹਦੇ ਹੱਕ ਚ ਆ ਗਏ ਜੀ। ਆ ਥੋੜੇ ਵਾਲਾ ਚੰਨੀ ਉਹਦੇ ਹੱਕ ਚ ਆ ਗਏ ਜੀ। ਬਿੱਟੂ ਉਹਦੇ ਹੱਕ ਚ ਆ ਗਿਆ ਜੀ। ਜਾਖੜ ਉਹਦੇ ਹੱਕ ਚ ਆ ਗਿਆ ਜੀ। ਕਿੰਨੇ ਰਲੇ ਹੋਏ ਨੇ ਯਾਰ ਦੱਸੋ। ਪਹਿਲਾਂ ਕਹੇ ਸੀ ਬਾਜਬਾ ਉਹਦੇ ਹੱਕ ਚ ਆ ਗਿਆ ਜੀ। ਪਹਿਲਾਂ ਕਹੇ ਸੀ ਘਰ ਚ ਰਸਾ ਪਾ ਕੇ ਉਹਨੂੰ ਧੂਕੇ ਲੈ ਕੇ ਜਾਵਾਂਗੇ। ਜਿੱਦ ਫੜ ਲਿਆ ਕਹਿੰਦੇ ਬਹੁਤ ਲੋਕਤੰਤਰ ਦਾ ਕਾਹਨ ਹੋਇਆ ਅੱਛਾ ਮੈਂ ਕਹਾਂ ਜਿੱਦ ਮਾਵਾ ਦੇ ਪੁੱਤ ਮਰਦੇ ਸੀ ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ ਕਹਿੰਦੇ ਉਹਨੂੰ ਸਰਾਣਾ ਨਹੀਂ ਦਿੰਦੇ ਉੱਥੇ ਮੈਂ ਕਹਿੰਦੀ ਨਾਰਮਲ ਕੈਦੀ ਕੈਦੀਆਂ ਨੂੰ ਜੋ ਮਿਲਦਾ ਮਿਲੂਗਾ ਨਹੀਂ ਹੈਗਾ ਸਰਾਣਾ ਉੱਥੇ گارਲਿਕ ਬ੍ਰੈਡ ਤੇ ਪਾਸਤੇ ਮੰਗਦੇ ਉੱਥੇ ਉੱਥੇ ਬੈਂਗਣਾ ਦੀ ਤਰੀਕ ਮਿਲਦੀ ਐ ਮੈਂ ਤੁਹਾਨੂੰ ਦੱਸਾਂ ਹਾਂ ਕਰਤੂਤਾਂ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਐ ਉੱਥੇ ਪਹਿਲਾਂ ਚੈੱਕ ਕਰ ਲੈਂਦੇ ਇਸ ਕਰਕੇ ਕਿਸੇ ਨਾਲ ਕੋਈ ਰਹਿਮ ਨਹੀਂ ਕੀਤਾ ਜਾਊਗਾ ਕਿਸੇ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ ਜਿਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਮਾਂ ਮਾਂ ਦੀਆਂ ਚੁੰਨੀਆਂ ਚਿੱਟੇ ਰੰਗ ਦੇ ਕੀਤੀਆ ਚਿੱਟੇ ਰੰਗ ਦੇ ਸੱਫਰ ਬਿਛਾਏ ਆ ਆਪਦੇ ਘਰ ਪਾਲੇ ਵੱਡੇ ਵੱਡੇ ਉਥੇ ਦੀਪਮਾਲਾ ਹੁੰਦੀ ਐ ਐਂ ਦੀਪਮਾਲਾ ਨਹੀਂ ਹੋਣ ਦਿੰਦੇ ਤਾਂ ਫਿਰ ਜੀਸੀਬੀ ਵਾਲਾ ਪੰਜਾ ਚੱਲੂ ਆ ਫਿਰ ਉਥੇ ਐ ਨਹੀਂ ਚੱਲ ਸਕਦਾ ਵਰਗਾਂ ਬਾਕੀ ਥੋਡੀ ਮਰਜੀ ਆ ਤੁਹਾਨੂੰ ਚੰਗਾ ਲੱਗਦਾ ਇਹ ਕੰਮ ਤਾਂ ਮੈਨੂੰ ਤਾੜੀਆਂ ਮਾਰ ਦਿਓ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਨਾ ਕਰੋ ਆਹ ਉਹਨੋਂ ਕੀ ਇਹਦਾ ਨਾਮ ਅਕਾਲੀ ਉਹ ਹੁਣ ਤਾਂ ਅਕਾਲੀ ਦਲ ਵੀ ਦੋ ਬਣ ਕੇ ਨਾ ਹੁਣ ਮੈਂ ਇਹਨੂੰ ਕਿਹੜਾ ਧੜਾ ਕਹਾ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਸੁਖਵੀਰ ਬਾਦਲ ਕਹਿੰਦਾ ਜਦੋਂ ਮੈਂ ਜਨਮ ਮੈਂ ਜਿੱਦਰ ਦੇਖਦਾ ਸਾਰੇ ਕੰਬ ਬਾਦਲ ਸਾਹਨੇ ਕਰਾਏ ਹੋਏ ਨੇ ਫੇ ਬੋਟਾ ਕੋ ਨਹੀਂ ਪਾਈਆਂ ਲੋਕਾਂ ਇਹਨੀ ਦੇਖਦਾ ਵੀ ਸਾਰੀ ਲੋਟੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ ਜਦੋਂ ਬਰਗਾੜੀ ਵਿੱਚ ਦੀ ਲੰਗਦਾ ਹੋਊਗਾ ਤਾਂ ਕੀ ਦੇਖਦਾ ਹੋਊਗਾ ਇਹ ਕੰਮ ਵੀ ਬਾਬਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ ਉਹ ਨਹੀਂ ਮੰਡੀਆਂ ਬਾਦਲ ਸਾਹਿਬ ਨੇ ਬੜਾਈਆਂ ਜੁ

ਉਹ ਮੰਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜਿਹਾ ਇੰਨੇ ਜਿਹਾ ਜੁਕਾਰਾ ਛੱਡ ਦਿੰਦੇ ਨੇ ਬੋਲੇ ਸੋਨਿਆਲ ਚਲੋ ਜੀ ਆ ਤਾਂ ਉਹਦੀ ਹਾਲਤ ਹੋਈ ਪਈ ਹੈ 77 ਪਏ ਨੇ ਉਹ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਸੁਸ ਕਰਕੇ ਤੁਸੀਂ ਬਹੁਤ ਬੂਟਾ ਪਾਈਆਂ ਹੋਣੀਆਂ ਮੈਂ ਮੈਂ ਨਹੀਂ ਕਹਿੰਦਾ ਤੁਸੀਂ ਬਹੁਤ ਬੂਟਾ ਪਾਈਆਂ ਹੋਣੀਆਂ ਤੱਕੜੀ ਨੂੰ ਤੁਸੀਂ ਬਹੁਤ ਬੂਟਾ ਪਾਈਆਂ ਹੋਣੀਆਂ ਪੰਜੇ ਨੂੰ ਤੁਹਾਡਾ ਕਸੂਰ ਨਹੀਂ ਹੈਗਾ ਇੱਥੇ ਕੋਈ ਪਾਰਟੀਂ ਦੋ ਸੀ ਜਾਇ ਇਹਨੂੰ ਜਾਇ ਉਹਨੂੰ ਕਰੀਏ ਕੀ ਫਿਰ ਜਾਈਏ ਕਿ ਤੇਜਾ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜਾ ਜਿਹਾ ਲੱਗਿਆ ਯਾਰ ਥੋੜਾ ਚੱਕ ਕਰਕੇ ਦੇਖੀਏ ਇਹਨਾਂ ਨੂੰ ਵੀ ਪਰ ਹੁਣ ਤੁਹਾਨੂੰ ਲੱਗਦਾ ਫਰਕ ਵੀ ਹਾਂ ਅੱਗੇ ਨਾ ਫਰਕ ਹੈ ਬਈ ਹੁਣ ਜੇ ਦੋੜ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ ਚ ਪਾਈ ਚਾਰੇ ਚ ਆਪਾ ਪਤਾ ਲੈਣ ਜਾਣੇ ਆ ਕਿਵੇਂ ਆ ਬਈ ਮੁੰਡਾ ਠੀਕ ਐ ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ ਦੋ ਤਿੰਨ ਦਿਨ ਜੇ ਤਾਂ ਹੋ ਗਿਆ ਠੀਕ ਠੀਕ ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ ਆਪਾਂ ਕਹਿੰਨੇ ਚੱਲ ਭਾਈ ਦਿੱਲੀ ਦੀ ਲੋੜ ਨਾ ਪਵੇ ਇੱਥੇ ਠੀਕ ਹੋ ਜੇ ਪਰਮਾਤਮਾ ਕਰੇ ਚਲੋ ਵਧੀਆ ਤੇ ਆਪਾਂ ਨਾਲ ਇੱਕ ਸਲਾਹ ਦੇ ਆਉਨੇ ਆ ਆ ਬੇਲਾ ਪਿੰਡਾਂ ਨਾਲੀ ਉੱਥੇ ਦਾ ਇੱਕ ਸਿਆਣਾ ਹੈ ਉਹ ਝਾੜਾ ਕਰਦਾ ਉਹ ਥੋੜਾ ਸਾਡੇ ਥੋੜਾ ਕਹਿ ਦਿੰਦੇ ਉਹਨੂੰ ਤੁਹਾਡੇ ਕੀ ਕਹਿੰਦੇ ਹੋ ਜਿਹੜਾ ਝਾੜਾ ਉਹ ਝਾੜਾ ਕਰਦਾ ਭਾਈ ਉਹ ਤੂੰ ਝਾੜਾ ਕਰਾ ਕੇ ਦੇਖ ਲੋ ਉਹਦੇ ਝਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ ਬਲਦੇਵ ਬਲਦੇਵ ਦਾ ਪੋਤਾ ਗਨਨਾਮ ਦਾ ਪਾਣਜਾ ਹੈ ਨਾ ਵਿਧੇ ਝਾੜੇ ਨਾਲ ਵੀ ਠੀਕ ਹੋ ਗਏ ਉਹ ਜਿਹੜਾ ਘਰ ਹੁਣ ਗਰੀ ਬਚਾਰਾ ਬਿਮਾਰੀ ਦਾ ਸ਼ਿਕਾਰ ਹੈ ਉਹ ਕਹਿੰਦੇ ਬਈ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਉਹੀ ਮਨ ਚ ਬਹਿਮ ਹੀ ਨਾ ਰਹਿ ਜੇ ਓਏ ਵੀ ਕਰਾ ਲੈਣੇ ਐ ਵੀ ਉੱਥੇ ਜਲੇ ਜਾਂਦੇ ਨੇ ਛਾੜਾ ਕਰਾ ਲੈਣੇ ਆਹੀ ਗੱਲ ਮੈਂ ਕਹਿਣਾ ਪੰਜਾਬ ਨਾਲ ਵੀ ਇਹੀ ਹੋਈ ਹੈ ਦੋ ਡਾਕਟਰ ਲਾਇਜ਼ ਕਰਦੇ ਰਹੇ ਹੁਣ ਤੱਕ 5 ਸਾਲ ਕਾਲੀ ਡਾਕਟਰ 5 ਸਾਲ ਕਾਂਗਰਸੀ ਡਾਕਟਰ ਫੇਰ ਫੇਰ ਕਾਲੀ ਡਾਕਟਰ ਫੇਰ ਫੇਰ ਕਾਂਗਰਸੀ ਡਾਕਟਰ ਮੈਂ ਹੁਣ ਤੁਹਾਨੂੰ ਇਹੀ ਕਹਿਣਾ ਹੁਣ ਝਾੜਾ ਜਿਹੜਾ ਕਰਾਇਆ ਹੈ ਨਾ ਇੱਥੇ ਹੀ ਰੱਖ ਲਿਓ ਝਾੜਾ ਠੀਕ ਬਹਿ ਗਿਆ ਆਪਾਂ ਨੂੰ ਸਕੂਲ ਵਧੀਆ ਬਣ ਜਾਂਦੇ ਨੇ ਹਸਪਤਾਲ ਵਧੀਆ ਬਣ ਜਾਂਦੇ ਨੇ ਇਹਦੇ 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 ਵਰਗੀ ਕਿਹੜੀ ਮौज ਹੈ ਕੀ ਪਤਾ ਕਿਹੜਾ ਝਾੜਾ ਠੀਕ ਪੈ ਜੇ ਪੰਜਾਬ ਤਾਂ ਧਰਤੀ ਬਰਕਤ ਵਾਲੀ ਹੈ ਗੁਰੂਆਂ ਦੀ ਧਰਤੀ ਹੈ ਸ਼ਹੀਦਾਂ ਦੀ ਧਰਤੀ ਹੈ ਇਹ ਤਾਂ ਬਰਕਤ ਵਾਲੀ ਧਰਤੀ ਇੱਥੇ ਆ ਕੇ ਤਾਂ ਕੋਈ ਭੁੱਖਾ ਹੀ ਨਹੀਂ ਮਰਦਾ ਪੰਜਾਬ ਭੁੱਖਾ ਕਿਵੇਂ ਮਰਨ ਲੱਗਾ ਤਾਂ ਇਹਨਾਂ ਨੇ ਪੰਜਾਬ ਨੂੰ ਛੱਡ ਕੇ ਕਿਉਂ ਜਾਣ ਲੱਗੇ ਅਸੀਂ ਸਾਡੇ ਮੁੰਡੇ ਕਿਉਂ ਜਾਣ ਬਾਹਰਲੇ ਮੁਲਕਾਂ 'ਚ ਐਨੀ ਸੋਹਣੀ ਧਰਤੀ ਐਨੇ ਕੀ ਮਿਹਨਤੀ ਕੌਮ ਹਰ ਕਿਸਮ ਦਾ ਮੌਸਮ ਫੇਰ ਵੀ ਭੱਜੀ ਜਾਂਦੇ ਆ ਇੰਨਾ ਕਰਕੇ ਇੰਨਾ ਕਰਕੇ ਇਹਨਾਂ ਦਾ ਕੋਈ ਗਿਆ ਬਾਹਰ ਇਹ ਆਪ ਸਾਰੇ ਇੱਥੇ ਨੇ ਲੁੱਟ ਲੁੱਟ ਕੇ ਪੰਜਾਬ ਦਾ ਮੈਨੂੰ ਕੋਈ ਕਹਿੰਦਾ ਗਿਰਜਾਂ ਕਿਉਂ ਖਤਮ ਹੋ ਗਈਆਂ ਪੰਜਾਬ ਚੋਂ ਗਿਰਜਾਂ ਮੈਂ ਗਿਰਜਾਂ ਸ਼ਰਮਣ ਵਾਲੀ ਚਲੀਆਂ ਗਈਆਂ ਜਿਹੜਾ ਕੰਮ ਸਾਡਾ ਸੀ ਉਹ ਤਾਂ ਲੀਡਰ ਕਰਨ ਲੱਗ ਗਏ ਖੂਨ ਨਿਚੋੜਨਾ ਹੁੰਦਾ ਖੂਨ ਹੀ ਪੀਣਾ ਹੁੰਦਾ ਹੱਡੀਆਂ ਚੋਂ ਉਹ ਤਾਂ ਮੈਂ ਕਿਹਾ ਲੀਡਰ ਕਰੀ ਜਾਂਦੇ ਨੇ ਉਹ ਬਣਾ ਲੈ ਕਿਤੇ ਕਿਤੇ ਕਦੇ ਕਿਤੇ ਕੋਈ ਨਹੀਂ ਸਭ ਨਿਕਲਣਗੇ ਸਭ ਦੀਆਂ ਕਾਗਜ਼ ਆਈ ਜਾਂਦੇ ਨੇ ਬੱਸ ਆਉਣ ਵਾਲਿਆਂ ਨੇ ਹਰੇਕ ਦੀਆਂ ਵਾਰੀਆਂ ਆ ਜਿਹੜੇ ਇੱਕ ਦਮ ਤੁਸੀਂ ਦੇਖੋ ਵੱਡਾ ਫੜਿਆ ਚਿੱਟੇ ਦਾ ਵਪਾਰੀ ਵੱਡਾ ਸਭ ਤੋਂ ਜਿਹਦਾ ਨਾਂ ਚਿੱਟੇ ਦਾ ਹੈ ਵੱਡਾ ਫੜਿਆ ਉਹਦੇ ਹੱਕ 'ਚ ਕੌਣ-ਕੌਣ ਆ ਗਏ ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਏ ਆ ਥੋਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਏ ਬਿੱਟੂ ਉਹਦੇ ਹੱਕ 'ਚ ਆ ਗਿਆ ਜੀ। ਜਾਖੜ ਉਹਦੇ ਹੱਕ 'ਚ ਆ ਗਿਆ ਜੀ। ਕਿੰਨੇ ਰਲੇ ਹੋਏ ਨੇ ਯਾਰ ਦੱਸੋ। ਪਹਿਲਾਂ ਕਹਿਆ ਸੀ ਬਾਜਬਾ ਉਹਦੇ ਹੱਕ 'ਚ ਆ ਗਿਆ ਜੀ। ਪਹਿਲਾਂ ਕਹਿਆ ਸੀ ਗਲ ਚਰਸਾ ਪਾ ਕੇ ਉਹਨੂੰ ਧੂਕ ਲੈ ਕੇ ਜਾਵਾਂਗੇ। ਜਿੱਦੇ ਫੜ ਲਿਆ ਕਹਿੰਦੇ ਬਹੁਤ ਲੋਕਤੰਤਰ ਦਾ ਕਾਹਨ ਹੋਇਆ। ਅੱਛਾ ਮੈਂ ਕਹਾਂ ਜਿੱਦੇ ਮਾਵਾ ਦੇ ਪੁੱਤ ਮਰਦੇ ਸੀ ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ। ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ ਕਹਿੰਦੇ ਉਹਨੂੰ ਸਹਰਾਣਾ ਨਹੀਂ ਦਿੰਦੇ ਉੱਥੇ ਮੈਂ ਕਹਿੰਦੀ ਨਾਰਮਲ ਕੈਦੀਆਂ ਕੈਦੀਆਂ ਨੂੰ ਜੋ ਮਿਲਦਾ ਮਿਲੂਗਾ ਨਹੀਂ ਹੈਗਾ ਸਹਰਾਣਾ ਉੱਥੇ ਗਾਰਲਿਕ ਬ੍ਰੈਡ ਤੇ ਪਾਸਤੇ ਮੰਗਦੇ ਉੱਥੇ ਉੱਥੇ ਬੈਂਗਣਾ ਦੀ ਤਰੀ ਮਿਲਦੀ ਐ ਮੈਂ ਤੁਹਾਨੂੰ ਦੱਸਾਂ ਹਾਂ ਕਰਤੂਤਾ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਐ ਉੱਥੇ ਪਹਿਲਾਂ ਚੈੱਕ ਕਰ ਲੈਂਦੇ ਇਸ ਕਰਕੇ ਕਿਸੇ ਨਾਲ ਕੋਈ ਰਹਿਮ ਨਹੀਂ ਕੀਤਾ ਜਾਊਗਾ ਕਿਸੇ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ ਜਿਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਮਾਮਾਂ ਦੀਆਂ ਚੁੰਨੀਆਂ ਚਿੱਟੇ ਰੰਗ ਦੇ ਕੀਤੀਆਂ ਚਿੱਟੇ ਰੰਗ ਦੇ ਸੱਫਰ ਬਿਛਾਏ ਆ ਆਪਦੇ ਘਰ ਪਾਲੇ ਵੱਡੇ ਵੱਡੇ ਉਥੇ ਦੀਪਮਾਲਾ ਹੁੰਦੀ ਹੈ ਐਂ ਦੀਪ ਮਾੜਾ ਨਹੀਂ ਹੋਣ ਦਿੰਦੇ ਤਾਂ ਫਿਰ ਜੀਸੀਬੀ ਵਾਲਾ ਪੰਜਾ ਚੱਲੂ ਆ ਫਿਰ ਉੱਥੇ ਐ ਨਹੀਂ ਚਲ ਸਕਦਾ ਵਰ ਕੰਮ ਬਾਕੀ ਤੁਹਾਡੀ ਮਰਜ਼ੀ ਆ ਤੁਹਾਨੂੰ ਚੰਗਾ ਲੱਗਦਾ ਇਹ ਕੰਮ ਤਾਂ ਮੈਨੂੰ ਤਾੜੀਆਂ ਮਾਰ ਦਿਓ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਨਾ ਕਰੋ